ਰਹਿਰਾਸ ਸਾਹਿਬ ਦਾ ਪਾਠ ਹੋਣਾ, ਰਹਿਰਾਸ ਸਾਹਿਬ ਦਾ ਜਾਪ ਕਰਦਿਆਂ ਕਰਦਿਆਂ ਹੀ ਇਹਨਾਂ ਨੂੰ ਕਿਹਾ ਵੀ ਬੰਦਾ ਸਾਡਾ ਪੇਸ਼ ਕਰੋ, ਅਸੀਂ ਆਪ ਬੰਦੇ ਨੂੰ ਵੇਖਾਂਗੇ। ਜੇ ਬੰਦੇ ਨੂੰ ਟੌਰਚਰ ਕੀਤਾ ਹੋਇਆ ਫਿਰ ਇਹਨਾਂ ਨੂੰ ਦੱਸਾਂਗੇ ਵੀ ਕੀ ਭਾਅ ਵਿਕਦੀ ਹੈ। ਇੱਕ ਝੂਠਾ ਪਰਚਾ। ਅੱਜ ਸਿੰਘੋ ਇਹਨਾਂ ਨੂੰ ਪੁੱਛਿਆ ਕੀ ਸਬੂਤ ਆ ਤੁਹਾਡੇ ਕੋਲ ਆ ਕੇ? ਇੱਕ ਦੁੱਕੀ ਦਾ ਸਬੂਤ ਨਹੀਂ, ਸਿਰਫ ਉਸ ਬੰਦੇ ਦਾ ਬਿਆਨ ਹੈ ਜਿਹਦਾ ਪੀਜੀ ਇਲਾਜ ਚੱਲਦਾ ਹੈ। ਬਹੁਤ ਬੰਦਿਆਂ ਨੇ, ਬਹੁਤ ਧਿਰਾਂ ਨੇ ਕਿਹਾ ਮੇਰਾ ਪਰਸਨਲ ਮੁੱਦਾ। ਤੁਸੀਂ ਮੈਨੂੰ ਦੱਸੋ, ਇਹੋ ਜਿਹਾ ਦੁੱਕੀ ਦਾ ਪਰਚਾ, ਮੈਂ ਇਹਨਾਂ ਨੂੰ ਕਿਹਾ ਸੀ ਪਰਚਾ ਪਾਇਓ, ਜੇ ਕੋਈ ਪਾਉਣ ਵਾਲਾ ਹੋਊ, ਕੋਈ ਕਤਲ ਦਾ ਪਰਚਾ ਹੋਵੇ, ਕੋਈ ਦਾ ਪਰਚਾ ਹੋਵੇ, ਬੰਦਾ ਕਹਿੰਦਾ ਵੀ ਅਭੀ ਪਿਆ ਵਾ, ਆ ਕੀ ਪਰਚਾ ਪਾਇਆ ਜੀ ਤੁਸੀਂ? ਇਹੋ ਜਿਹੇ ਬੰਦਾ ਆਂਦਾ ਮੈਨੂੰ 35 ਬੰਦੇ 3 ਘੰਟੇ, ਦੋ ਬੰਦੇ ਇੱਕ ਬੰਦੇ ਨੂੰ ਅੱਧਾ ਘੰਟਾ ਕੁੱਟ ਲੈਣ, ਬੰਦਾ ਉੱਠਦਾ ਨਹੀਂ। ਉਹ ਬੱਸੇ ਚੜ੍ਹ ਕੇ ਗਿਆ, ਫਿਰ ਆਮ ਆਦਮੀ ਪਾਰਟੀ ਦੇ ਲੀਡਰ ਨਾਲ ਬੈਠ ਕੇ ਪ੍ਰੈਸ ਕਾਨਫਰੰਸਾਂ ਕਰਦਾ ਫਿਰਦਾ। ਹੁਣ ਤੁਸੀਂ ਦੱਸੋ, ਇਹ ਸਰਕਾਰੀ ਪਰਚਾ ਕਿ ਨਹੀਂ? ਸਰਕਾਰੀ ਪਰਚਾ। bhagwant mann ਨੂੰ ਮੈਂ ਅਪੀਲ ਕਰਦਾ, ਪੰਜਾਬ ਦਾ ਮੁੱਖ ਮੰਤਰੀ ਹੈ, ਦੀਪ ਸਿੱਧੂ ਨੇ ਕਿਹਾ ਸੀ ਤੁਰ, ਤੂੰ ਤੁਰ ਪਿਆ, ਪਰ ਤੈਨੂੰ ਇਹ ਨਹੀਂ ਪਤਾ ਵੀ ਇਸ ਸੰਗਤ ਦੇ ਵਿੱਚ ਕਿੰਨੇ ਦਿਲਾਵਰ ਸਿੰਘ ਪੈਦਾ ਹੋ ਗਏ। ਆ ਇੱਕ ਮੈਂ ਉਹਦਾ ਨਾਂ ਨਹੀਂ ਜ਼ਬਾਨੋਂ ਲੈਂਦਾ, ਜ਼ਬਾਨ ਗੰਦੀ ਹੋ ਜਾਂਦੀ ਹੈ। ਮਹਾਰਾਜ ਦੀ ਹਜ਼ੂਰੀ 'ਚ ਖੜੇ ਆ। ਬੇਅੰਤੇ ਦਾ ਪੋਤਰਾ ਰੌਲਾ ਪਾਉਂਦਾ ਫਿਰਦਾ ਵੀ ਪਰਚੇ ਤੋਂ ਡਰ ਗਿਆ ਸਿੰਘ। ਉਹਨੂੰ ਕਿਹਾ ਮੈਂ ਇੱਥੇ ਖੜਾ, ਜੇ ਤੂੰ ਵਾਕਿਆ ਹੀ ਉਹਦਾ ਪੋਤਰਾ ਹੈ ਜਿਹਦਾ ਮੰਨਦਾ ਹੈ, ਤੇ ਪਿਓ ਦਾ ਪੁੱਤ ਬਣ ਕੇ ਇੱਥੇ ਆ ਅੱਜ। ਮੈਂ ਖੁੱਲੀ ਚੁਣੌਤੀ ਦਿੱਤੀ ਹੈ ਸਰਕਾਰ ਨੂੰ ਵੀ ਭਾਈ ਇੱਥੇ ਖੜਾ, ਸਾਡੇ ਕਈ ਭਰਾਵਾਂ ਦੇ ਤੁਸੀਂ ਮੁਕਾਬਲੇ ਬਣਾਏ ਆ, ਮੇਰਾ ਬਣਾ ਦਿਓ ਹੁਣੇ। ਜੇ ਮੌਤ ਤੋਂ ਡਰਦਾ ਹੁੰਦਾ ਮੈਂ ਬਾਹਰੋਂ ਨਹੀਂ ਸੀ ਆਉਣਾ। ਮੌਤ ਦਾ ਡਰ ਹੈ ਨਾ ਜੇਲ੍ਹ ਜਾਣ ਦਾ ਡਰ ਹੈ, ਪਰ ਜੇਲ੍ਹ ਜਿੱਦਣ ਜਾਵਾਂਗੇ, ਪਰ ਜੇਲ੍ਹ ਜਿੱਦਣ ਜਾਵਾਂਗੇ ਉਹ ਕਰਕੇ ਤੇ ਜਾਵਾਂਗੇ, ਝੂਠੇ ਪਰਚਿਆਂ 'ਚ ਕਾਹਤੋਂ ਜੇਲ੍ਹ ਜਾਈਏ? ਮੀਡੀਆ ਦੇ ਰਾਹੀਂ ਮੈਂ ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ, ਸੰਗਤ ਥਾਵਾਂ ਥਾਵਾਂ ਤੇ ਰੋਕੀ ਹੈ। ਮਖੂ ਦੇ ਇਲਾਕੇ 'ਚ ਸਾਡੇ 20 ਸਿੰਘ ਲਾਪਤਾ ਕੀਤੇ ਨੇ ਪੁਲਿਸ ਨੇ, 11 ਸਿੰਘ ਮਖੂ ਥਾਣੇ 'ਚ ਗ੍ਰਿਫਤਾਰ ਨੇ, ਹੋਰ ਸਿੰਘ ਹਰੀਕੇ ਹੱਡ ਤੇ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਦੀਆਂ ਬੱਸਾਂ ਖੋਹ ਲਈਆਂ ਗਈਆਂ, ਸੰਗਤਾਂ ਨੂੰ ਜਬਰੀ ਦਰਬਾਰ ਸਾਹਿਬ ਭੇਜਿਆ ਗਿਆ। ਇਹ ਸਾਰੇ ਮਸਲਿਆਂ 'ਚ ਮੈਂ ਸੰਗਤ ਨੂੰ ਕਹਿਣਾ, ਵੀ ਆਪਾਂ ਇਹ ਸਾਰੇ ਮਸਲੇ ਹੱਲ ਕਰਾ ਕੇ ਤੋਂ ਉੱਠਣਾ, ਨਹੀਂ ਤੇ ਇਹ ਜਾਣਨ ਇਹਨਾਂ ਦਾ ਕੰਮ ਜਾਣੇ। ਕਹਿੰਦੇ ਕੋਰਟ ਦਾ ਕੰਮ ਹੁੰਦਾ। ਮੈਂ ਕਿਹਾ ਜਦੋਂ ਪੇਸ਼ ਕਰਨਾ ਸੀ ਐਤਵਾਰ ਨੂੰ ਧੀਮਾਨ ਸਿੰਘ ਨੂੰ ਲੈ ਕੇ ਐਤਵਾਰ ਜਦ ਛੁੱਟੀ ਤੇ ਹੁੰਦੇ, ਜਦੋਂ ਆਪਣੀ ਮਰਜ਼ੀ ਸੀ ਰਾਤ 12 ਵਜੇ ਅਦਾਲਤ ਖੁੱਲ ਜਾਂਦੀ ਹੈ। ਜਦੋਂ ਪਰਚਾ ਕੈਂਸਲ ਕਰਨਾ ਹੋਵੇ ਫਿਰ ਇਹ ਕਹਿੰਦੇ ਨੇ ਵੀ ਸਾਨੂੰ ਘੰਟੇ ਇੰਨੇ ਚਾਹੀਦੇ ਆ। ਸਾਨੂੰ ਭਾਈ ਘੰਟੇ ਡੇਢ ਘੰਟੇ 'ਚ ਕਾਰਵਾਈ ਕਰੋ ਜਿਹੜੀ ਕਰਨ ਵਾਲੀ ਆ। ਕਾਗਜ਼ ਬਣਾਏ ਨੇ, ਲਿਖਦਿਆਂ ਟਾਈਮ ਲੱਗਦਾ, ਪਾੜਦਿਆਂ ਕੋਈ ਟਾਈਮ ਨਹੀਂ ਲੱਗਦਾ ਹੁੰਦਾ। ਇੱਕ ਸੰਗਤ ਨੂੰ ਮੈਂ ਬੇਨਤੀ ਕਰਨੀ ਹੈ, ਇਹ ਸਾਡੇ ਵੈਸੇ ਭਰਾ ਨੇ ਪੁਲਿਸ ਵਾਲੇ, ਪੱਗਾਂ ਇਹਨਾਂ ਵੀ ਸਿਰਾਂ ਤੇ ਬੰਨੀਆਂ। ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਅੰਦਰ, ਮੈਂ ਕਿਹਾ ਕਿਉਂ ਭਾਈ, ਕਿਹਦੇ ਲਈ ਪੰਜਾਬ ਛੱਡਣਾ ਤੁਸੀਂ? ਭਈਆਂ ਵਾਸਤੇ? ਆਪਣਾ ਕੋਈ ਅਫਸਰ ਨਹੀਂ ਰਿਹਾ ਇੱਥੇ, ਇਹਨਾਂ ਦੇ ਬੱਚੇ ਆਪ ਬਾਹਰ ਚੱਲ ਗਏ। ਸੋ ਇਹਨਾਂ ਨਾਲ ਪ੍ਰੇਮ ਪਿਆਰ ਨਾਲ ਹੀ ਸਲੂਕ ਕਰਨਾ। ਇਹਨਾਂ ਨੂੰ ਮੈਂ ਦੇਰ ਦੀ ਤਾੜਨਾ ਕਰਤੀ ਹੈ ਵੀ ਭਾਈ ਸਾਡੇ ਕਿਸੇ ਸਿੰਘ ਵੱਲ ਹੱਥ ਨਹੀਂ ਚੁੱਕਣਾ ਤੁਸੀਂ, ਮਾੜੀ ਨਿਗਾਹ ਨਾਲ ਵੇਖਣਾ ਤੱਕ ਨਹੀਂ, ਸਾਰੇ ਬੰਦੇ ਰਿਹਾ ਕਰਨੇ ਆ, ਪਰ ਆਪਾਂ ਪੂਰੇ ਜਾਬਤੇ 'ਚ ਰਹਿਣਾ, ਕੋਈ ਕਿਸੇ ਚੀਜ਼ ਦਾ ਨੁਕਸਾਨ ਆਪਾਂ ਨਹੀਂ ਕਰਨਾ। ਇਹ ਇਲਜ਼ਾਮ ਨਹੀਂ ਲਵਾਉਣਾ ਵੀ ਮਹਾਰਾਜ ਦੀ ਹਜ਼ੂਰੀ 'ਚ ਆਏ ਸੀ ਤੇ ਇਹਨਾਂ ਨੇ ਕੋਈ ਭੰਨਤੋੜ ਕੀਤੀ ਹੈ, ਇਹ ਅਸੀਂ ਆਪਣੇ ਤੇ ਇਲਜ਼ਾਮ ਨਹੀਂ ਲੱਗਣ ਦੇਣਾ। ਹਾਂ, ਜੇ ਸਾਨੂੰ ਕਰਨਗੇ ਫਿਰ ਅਸੀਂ ਫੈਸਲਾ ਕਰਾਂਗੇ ਬੈਠ ਕੇ ਵੀ ਕੀ ਕਰਨਾ, ਉਦੋਂ ਵੀ ਆਪ ਹੁਦਰੀ ਨਹੀਂ ਕਰਨੀ ਕਿਸੇ ਨੇ। ਮੇਰੇ ਇਜਾਜ਼ਤ ਤੋਂ ਬਿਨਾਂ ਇਹ ਜੇ ਤੁਸੀਂ ਮੈਨੂੰ ਆਪਣਾ ਭਰਾ ਮੰਨਦੇ ਜੋ ਛੋਟਾ ਵੱਡਾ, ਤੇ ਜਿੰਨਾ ਚਿਰ ਮੈਂ ਨਹੀਂ ਕਹਿੰਦਾ ਓਨਾ ਚਿਰ ਕੋਈ ਕਾਰਵਾਈ ਨਹੀਂ ਕਰਨੀ। ਅਜੇ ਤੱਕ ਵਹੀਰ ਕੱਢੀ ਹੈ, ਪ੍ਰਸ਼ਾਸਨ ਦੇ ਲਈ ਕਦੀ ਦਿੱਕਤ ਨਹੀਂ ਪੈਦਾ ਕੀਤੀ, ਕੋਈ ਰੋਡ ਨਹੀਂ ਜਾਮ ਕੀਤਾ। ਜੇ ਕਿਤੇ ਕੋਈ ਗੱਲ ਹੋਈ ਸਾਈਡ ਤੇ ਖੜ ਕੇ ਸਾਰਿਆਂ ਨੂੰ ਲੰਘਣ ਦਿੱਤਾ। ਪਰ ਇਹ ਤਰੀਕਾ ਕਾਰ ਗਲਤ ਹੈ। ਪਹਿਲਾਂ ਸਾਡੇ ਸਿੰਘ ਫੌਜੀ ਨੂੰ ਗ੍ਰਿਫਤਾਰ ਕੀਤਾ, ਕਾਹਦੇ ਕੇਸ ਜੀ? ਇਹਨੇ ਅੱਗੇ ਫਾਇਰ ਕੱਢੇ, ਫਾਇਰ ਕੱਢਣ ਦੇ ਕੇਸ ਵੀ ਬੰਦੇ ਗ੍ਰਿਫਤਾਰ ਹੋ ਜਾਂਦੇ ਹੁੰਦੇ। ਫਿਰ ਉਹਦੀ ਰਫਲ ਜਮ੍ਹਾਂ ਕਰ ਲਈ, ਜਿਹੜੀ ਰਫਲ ਚੋਂ ਫਾਇਰ ਕੱਢੇ ਉਹ ਰਫਲ ਇਹਨਾਂ ਦੀ ਉਹਨੇ ਜਮ੍ਹਾਂ ਕਰਾ ਕੇ ਦੂਜੀ ਚੇਂਜ ਕੀਤੀ, ਉਹ ਰਫਲ ਅਜੇ ਤੱਕ ਥਾਣੇ ਪਈ ਹੈ। ਇਹ ਬੰਦਿਆਂ ਨੇ ਫਿਰ ਪਰਚਾ ਕੈਂਸਲ ਕੀਤਾ ਰਾਤੋਂ ਰਾਤ। ਕੰਮ ਅਸੀਂ ਉਦੋਂ ਵੀ ਆ ਕਰ ਸਕਦੇ ਸੀ। ਮੈਂ ਕਿਹਾ ਸ਼ਾਇਦ ਗਲਤੀ ਨਾਲ ਕਿਤੇ ਪਰਚਾ ਹੋ ਗਿਆ ਕਿਸੇ ਦੀ ਚੁੱਕ ਚ ਆ ਕੇ, ਪਰ ਤੁਸੀਂ ਮੈਨੂੰ ਦੱਸੋ ਵੀ ਜੇ ਕੋਈ ਪਰਚਾ ਕਰਨਾ ਮੇਰੇ ਲਾਇਕ ਦਾ ਪਰਚਾ ਤੇ ਕਰਿਆ ਕਰੋ। ਕੋਈ ਮਤਲਬ ਪਰਚਾ ਐਸਾ ਕਰੋ ਵੀ ਅਸੀਂ ਦੁਨੀਆ ਨੂੰ ਦੱਸਣ ਜੋਗੇ ਪਰਚਾ ਹੋਇਆ। ਇੱਕ ਬੰਦਾ ਉੱਠ ਕੇ ਸਵੇਰੇ ਕਹਿ ਦੇਵੇ, ਮੈਂ ਕਹਿੰਦਾ ਆ ਫਲਾਣਾ ਸਿੰਘ ਕਹਿੰਦਾ ਵੀ ਮੈਨੂੰ ਮੁੱਖ ਮੰਤਰੀ ਨੇ ਕੁੱਟਿਆ, ਕਰੋ ਪਰਚਾ ਮੁੱਖ ਮੰਤਰੀ ਦਾ। ਬਿਆਨਾਂ ਦੇ ਵੀ ਪਰਚੇ ਦਰਜ ਹੁੰਦੇ ਆ।
ਪਰ ਆਪਾਂ ਜਾਬਤਾ ਬਣਾ ਕੇ ਰੱਖਣਾ, ਗੁਰਬਾਣੀ ਦਾ ਜਾਪ ਸ਼ੁਰੂ ਕਰੀਏ, ਲੰਗਰ ਪ੍ਰਸ਼ਾਦਾ ਆਇਆ ਉਹ ਛਕੀਏ, ਜਲ ਪਾਣੀ ਛਕੀਏ, ਤੇ ਆਪਾਂ ਹੋਰ ਸੰਗਤਾਂ ਪਹੁੰਚ ਰਹੀਆਂ, ਉਹਨਾਂ ਦਾ ਸਵਾਗਤ ਵੀ ਕਰਨਾ। ਜਿਹੜੇ ਸਿੰਘ ਸੇਵਾਦਾਰ ਹੈ ਉਹ ਸੇਵਾ ਸਾਂਭ ਲੈਣ, ਜਿਹੜੇ ਲੰਗਰ ਵਰਤਾ ਸਕਦੇ ਲੰਗਰ ਵਰਤਾਉਣ, ਜੋ ਕਿਉਂਕਿ ਇੱਥੇ ਦੀਵਾਨ ਸਜਣੇ ਆ ਤੇ ਇੱਥੇ ਅੰਮ੍ਰਿਤ ਸੰਚਾਰ ਵੀ ਹੋਣਾ। ਅੱਜ ਕਿੰਨਿਆਂ ਨੇ ਝਾਜੇ ਚੜ੍ਹਨਾ? ਪਹਿਲਾਂ ਮੈਨੂੰ ਜਵਾਨੋ ਇਹ ਦੱਸੋ, ਅੱਜ ਕਿੰਨਿਆਂ ਨੇ ਜਹਾਜ਼ੇ ਚੜ੍ਹਨਾ? ਅੱਜ ਕਿੰਨਿਆਂ ਨੇ ਗੁਰੂ ਕੇ ਜਹਾਜ਼ੇ ਚੜ੍ਹਨਾ? ਜੈਕਾਰਾ ਛੱਡੋ। ਅੱਜ ਕਿੰਨਿਆਂ ਨੇ ਖੰਡੇ ਬਾਟੇ ਦੀ ਪੌਲ ਛਕ ਕੇ ਕਲਗੀਧਰ ਦੇ ਚਰਨਾਂ 'ਚ ਸੀਸ ਭੇਟ ਕਰਨਾ? ਜਿਹੜਾ ਕਲਗੀ ਵਾਲੇ ਨੂੰ ਸੀਸ ਨਹੀਂ ਦੇ ਸਕਦਾ, ਉਹਦੇ ਜੀਣ ਦਾ ਕੋਈ ਫਾਇਦਾ ਨਹੀਂ। ਅੱਜ ਹਰਿਆਣੇ ਤੋਂ ਸਿੰਘ ਆ ਗਏ ਅੰਮ੍ਰਿਤ ਛਕਣ ਲਈ। ਪੰਜਾਬ ਵਾਲੇ ਆਪਾਂ ਨੂੰ ਕੀ ਗੱਲ ਹੈ, ਇਹ ਕਿੱਥੇ ਲੈ ਕੇ ਮਰਨਾ ਸਿਰ?
ਉਹ ਬੁੜਿਆ ਹੱਥ ਚੁੱਕਿਆ ਨਹੀਂ ਜਾਣਾ, ਤੇਰਾ ਮੌਕਾ ਨਹੀਂ ਮਿਲਣਾ ਬਾਰ-ਬਾਰ।
ਜਿਹੜਾ ਕਲਗੀ ਵਾਲੇ ਦਾ ਸਿਰ ਨਹੀਂ, ਉਹ ਸਿਰ ਦਾ ਕੋਈ ਮੁੱਲ ਨਹੀਂ। ਜੇ ਉਹਨੂੰ ਨਹੀਂ ਦੇ ਸਕਦੇ, ਹਕੂਮਤਾਂ ਅੱਗੇ ਕਿੱਦਾਂ ਵਾਰ ਦਿਆਂਗੇ?
ਉਹ ਮੁੰਡੇ ਚੁੱਕੋ ਹੱਥ ਤਾਂ ਸਿਰ ਦੇਣਾ ਪੈਣਾ।
ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਪੈਣਾ, ਹੱਥ ਖੜੇ ਕਰੋ। ਸਿਪਾਹੀ ਸਾਹਿਬ ਪੁੱਛੇ ਨੇ ਜਾਜੇ ਚਲੋ ਟਾਈਮ ਆ ਗਿਆ ਵਾ।
ਅੱਜ ਸਾਰੇ ਚੜਾ ਦੇਣੇ ਜਹਾਜ਼ੇ, ਕੋਈ ਨਹੀਂ ਫੜ ਕੇ।
ਬੋਲੇ ਸੋਨਿਆ ਸਾਹਿਬ। ਭਾਈ ਸਾਹਿਬ ਸਾਨੂੰ ਮਾਰ ਕੇ ਚੁੱਕ ਸਕਦੇ ਆ, ਜੀਂਦਾ ਕੋਈ ਜੰਮਿਆ ਨਹੀਂ ਸਾਨੂੰ ਚੁੱਕ ਦੇ। ਸਰ ਸਾਡੇ ਖੂਨ ਦਾ ਇੱਕ ਵੀ ਤੁਪਕਾ ਹੈਗਾ, ਇੱਥੋਂ ਚੁੱਕ ਨਹੀਂ ਸਕਦਾ ਕੋਈ ਮਾਈ ਦਾ। ਅਸੀਂ ਤੁਹਾਡੇ ਨਾਲ ਆ, ਆਪਣੇ ਸਿਰ ਦੀ ਆ ਕਰਕੇ ਖੜੇ ਆ।
ਮੈਂ ਕੌਮ ਨਾਲ ਬੜੀ ਵਾਰ ਵਾਅਦਾ ਕੀਤਾ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ, ਅੱਜ ਫਿਰ ਖੜਾ ਹਾਂ। ਤੁਹਾਨੂੰ ਬਹੁਤ ਲੋਕ ਗੱਲਾਂ ਕਰਨਗੇ, ਬਹੁਤ ਕਹਿਣਗੇ ਲੋਕਾਂ ਦੇ ਪੁੱਤ ਮਰਵਾ ਦੂ, ਆਪ ਕਿਤੇ ਚੱਲ ਜੂ। ਮੈਂ ਇਹ ਗੱਲ ਕਹਿਣਾ, ਮੇਰਾ ਲਹੂ ਇਸ ਧਰਤੀ ਤੇ ਡੁੱਲੂਗਾ, ਜਿੱਦਣ ਵੀ ਡੁੱਲਿਆ, ਇਸ ਧਰਤੀ ਦੀ ਜਿਹੜੀ ਮਿੱਟੀ ਹੈ ਇਹਦੀ ਖਾਤਰ, ਧਰਮ ਦੀ ਖਾਤਰ ਜਿਹੜਾ ਮੇਰਾ ਸਿਰ ਹੈ ਲੱਗੂਗਾ। ਇਹ ਬਚਨ ਕੋਈ ਮੈਂ ਕਹਿਣ ਨੂੰ ਨਹੀਂ ਕਹਿੰਦਾ, ਮੈਂ ਤਾਂ ਨੌਜਵਾਨਾਂ ਨੂੰ ਕਹਿੰਦਾ, ਤੁਹਾਨੂੰ ਬਥੇਰੇ ਭੜਕਾਉਂਦੇ ਨੇ, ਬਥੇਰੇ ਕਈ ਪੰਥਕ ਅਖਵਾਉਣ ਵਾਲੇ ਅਖੌਤੀ ਇਹ ਕਹਿੰਦੇ ਨੇ ਇਹ ਲੋਕਾਂ ਦੇ ਪੁੱਤ ਮਰਾਉਣ ਆਇਆ। ਮੈਂ ਲੋਕਾਂ ਦੇ ਪੁੱਤ ਨਹੀਂ ਮਰਾਉਣਾ। ਜਦੋਂ ਬੈਰੀਕੇਡਿੰਗ ਹੋਈ ਸੀ, ਆਪ ਉਤਰ ਕੇ ਗੱਡੀ 'ਚੋਂ ਆਇਆ ਅੱਗੇ, ਜੇ ਕੁਝ ਵੱਜਦਾ ਤੇ ਪਹਿਲਾਂ ਮੇਰੇ ਵੱਜਦਾ। ਇਹੋ ਜਿਹਾ ਬੰਦਾ ਨਹੀਂ ਵੀ ਭਾਈ ਮੈਂ ਪਿੱਛੇ ਖੜ ਕੇ ਤਮਾਸ਼ਾ ਵੇਖਾਂ। ਮੈਂ ਜਿੱਦਣ ਵੀ ਜੰਗ ਲੱਗੀ ਆਪ ਮੂਹਰੇ ਹੋ ਕੇ ਲੜੂੰਗਾ।
ਭਾਈ ਸਾਹਿਬ ਅਸੀਂ ਮਰ ਨਹੀਂ ਆਇਆ, ਬੜਾ ਜੀ ਲਿਆ, ਕੁੱਤੇ ਦੀ ਮੌਤ ਨਹੀਂ ਮਰਨਾ, ਅਸੀਂ ਸੂਰਮਿਆਂ ਦੀ ਮੌਤ ਮਰਨਾ ਚਾਹੁੰਦੇ।
ਨੌਜਵਾਨੋ, ਤੁਹਾਡੇ ਚੋਂ ਕਿੰਨੇ ਟੀਕੇ ਲਾਉਂਦੇ ਰਹੇ ਨਾੜ 'ਚ ਨਸ਼ਿਆਂ ਦੇ? ਛੱਡ ਦਿੱਤਾ ਹੁਣ ਉਹ ਤਾਂ ਜਿਹਨੇ ਨਹੀਂ ਛੱਡਿਆ ਅੱਜ ਛੱਡਣਾ। ਅੱਜ ਪ੍ਰਣ ਕਰਨਾ, ਕੋਈ ਧ੍ਰਿਗ ਲਾਹਨਤ ਹੈ ਸਾਡੇ ਜੀਵਨ ਤੇ। ਕਲਗੀਆਂ ਵਾਲੇ ਨੇ ਉਂਗਲ ਕਰਕੇ ਆਖਿਆ ਸਾਡੇ ਵੱਲ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅਸੀਂ ਨਾੜਾਂ ਬੰਨ੍ਹ ਲਏ, ਬਾਬਾ ਅਜੀਤ ਸਿੰਘ ਦਾ ਸਾਰਾ ਸਰੀਰ ਬੰਨਿਆ ਗਿਆ ਤੀਰਾਂ ਦੇ ਨਾਲ, ਤੇ ਅਸੀਂ ਜਿੰਨੇ ਕਲਗੀਆਂ ਵਾਲੇ ਨੇ ਸਾਨੂੰ ਉਹ ਤੋਂ ਵੱਧ ਪਿਆਰ ਕੀਤਾ, ਅਸੀਂ ਟੀਕੇ ਨਾਲ ਆਪਣੀਆਂ ਨਾੜਾਂ ਬੰਨ੍ਹੀਆਂ। ਤੁਸੀਂ ਦੱਸੋ, ਇਹ ਕੋਈ ਬੰਦਿਆਂ ਵਾਲਾ ਕੰਮ ਹੈ? ਟੀਕੇ ਲਾ ਕੇ ਮਰ ਜਾਣਾ ਕੋਈ ਬੰਦਿਆਂ ਵਾਲਾ ਕੰਮ ਹੈ? ਜੇ ਮਰਨਾ ਹੈ, ਇਸ ਧਰਤੀ ਲਈ, ਇਸ ਮਿੱਟੀ ਲਈ, ਇਸ ਪੰਜਾਬ ਲਈ, ਇਸ ਪੰਥ ਲਈ ਤੇ ਗੁਰੂ ਦੇ ਚਰਨਾਂ 'ਚ ਮਰਾਂਗੇ, ਉਦਾਂ ਕੋਈ ਬਗੈਰਤੀ ਦੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਜਿਹੜੀ ਦੇਖ ਰਹੀ ਉਹਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੇ ਸਾਰਾ ਪੰਜਾਬ ਬੰਦ ਕੀਤਾ ਪਿਆ ਹੈ, ਤਾਂ ਜੋ ਸੰਗਤਾਂ ਇੱਥੇ ਨਾ ਪਹੁੰਚ ਸਕਣ। ਹਜ਼ਾਰਾਂ ਦੀ ਗਿਣਤੀ ਸੰਗਤਾਂ ਇੱਥੇ ਪਹੁੰਚੀਆਂ, ਸਭ ਦਾ ਧੰਨਵਾਦ ਹੈ। ਜਿਹੜੇ ਨਹੀਂ ਪਹੁੰਚੇ ਵਹੀਰਾਂ ਕੱਤ ਕੇ ਅਜਨਾਲੇ ਪਹੁੰਚਣ। ਆਪਾਂ ਆਪਣਾ ਸਿੰਘ ਤੂਫਾਨ ਸਿੰਘ ਬਾਹਰ ਕਢਾਉਣਾ ਹੈ, ਝੂਠਾ ਪਰਚਾ ਰੱਦ ਕਰਾਉਣਾ ਹੈ ਤੇ ਫਿਰ ਇੱਥੋਂ ਦਰਬਾਰ ਸਾਹਿਬ ਨਮਸਕਾਰ ਕਰਨ ਜਾਣਾ ਹੈ। ਜਦੋਂ ਆਪਣੀ ਫਤਿਹ ਹੋ ਗਈ ਤਾਂ ਸਾਰੀਆਂ ਸੰਗਤਾਂ ਨੂੰ ਜੇ ਇਹਨਾਂ ਸਿੰਘ ਨਾ ਛੱਡਿਆ, ਇੱਥੇ ਹੀ ਦੀਵਾਨ ਸੱਜਣਗੇ, ਇੱਥੇ ਅੰਮ੍ਰਿਤ ਸੰਚਾਰ ਹੋਊਗਾ ਸ਼ਾਮਾਂ ਨੂੰ। ਭਾਈ ਘੰਟੇ ਤੱਕ ਪਰਚਾ ਕੈਂਸਲ ਕਰ ਦਿਓ ਤੇ ਨਹੀਂ ਤੇ ਫਿਰ ਇੱਥੇ ਦੀਵਾਨ ਸਜਾ ਕੇ ਅੰਮ੍ਰਿਤ ਸੰਚਾਰ ਕਰਾ ਦਿੰਨੇ ਆ।
ਲਾਠੀ ਚਾਰਜ ਵੀ ਹੋਈ ਆ, ਕਈਆਂ ਦੇ ਗੁੱਟ ਤੋੜੇ ਗਏ ਕਿੰਨੇ ਦੇ।
ਕੋਈ ਨਹੀਂ, ਸਾਰਾ ਹਿਸਾਬ ਹੋਊ, ਸਾਰਾ ਹਿਸਾਬ ਹੋਊਗਾ।
ਪਰ ਲੱਗਦਾ ਤੇ ਪਰਚਾ ਰੱਦ ਹੋਵੇਗਾ ਭਾਈ ਸਾਹਿਬ?
ਸਭ ਕੁਝ ਹੋਊ ਮਹਾਰਾਜ ਦੀ ਕਿਰਪਾ ਦੇ ਨਾਲ।
ਅਗਲੀ ਰਣਨੀਤੀ ਕੀ ਰਹੇਗੀ ਭਾਈ ਸਾਹਿਬ?
ਅਸੀਂ ਇੱਥੇ ਬੈਠਣਾ, ਜੇ ਪਰਚਾ ਰੱਦ ਕਰਦੇ ਠੀਕ ਆ, ਨਹੀਂ ਤੇ ਥਾਣੇ 'ਚ ਬੈਠਾਂਗੇ।
ਪਰ ਕਿੱਦਾਂ ਦੇਖਦੇ ਹੋ ਕਿ ਇੰਨੀ ਪ੍ਰਸ਼ਾਸਨ ਲਾਉਣਾ, ਚਾਰੇ ਪਾਸੇ ਮਾਹੌਲ ਜਿਹੜਾ ਖਰਾਬ ਕੀਤਾ ਜਾ ਰਿਹਾ?
ਇਹਨਾਂ ਨੇ ਸਾਰਾ ਪੰਜਾਬ ਜਾਮ ਕਰਕੇ ਸੰਗਤਾਂ ਰਾਹ 'ਚ ਰੋਕੀਆਂ, ਜੇ ਨਹੀਂ ਛੱਡਦੇ ਸੰਗਤਾਂ ਇੱਥੋਂ ਜਾਣ ਦਾ ਕੋਈ ਸਵਾਲ ਨਹੀਂ।
ਪਰ ਇਹ ਕਹਿ ਰਹੇ ਨੇ ਭਾਈ ਸਾਹਿਬ ਮਾਹੌਲ ਖਰਾਬ ਕਰ ਰਹੇ ਨੇ, ਇੰਨੇ ਜਥੇਬੰਦੀਆਂ।
ਇਹ ਮਾਹੌਲ ਇਹ ਖਰਾਬ ਕਰ ਰਹੇ ਨੇ, ਅਸੀਂ ਸ਼ਾਂਤਮਈ ਸੀ, ਅੱਜ ਤੱਕ ਕੋਈ ਸ਼ਾਂਤਮਈ ਤੋਂ ਬਾਹਰ ਹੋਏ ਆ? ਇਹਨਾਂ ਨੇ ਝੂਠੇ ਪਰਚੇ ਪਾਏ, ਮਾਹੌਲ ਫੇਰ ਖਰਾਬ ਹੋਇਆ। 5 ਦਿਨ ਹੋ ਗਏ ਆ, ਇਹਨਾਂ ਨੂੰ ਬੇਨਤੀ ਕਰ ਰਹੇ ਆ ਵੀ ਝੂਠਾ ਪਰਚਾ ਕੈਂਸਲ ਕਰੋ। ਇੱਕ ਵੀ ਸਬੂਤ, ਇੱਕ ਵੀ ਹਾਈ ਮੇਰੇ ਖਿਲਾਫ ਕਿਸੇ ਦੇ ਬਿਆਨਾਂ ਦੇ ਆਧਾਰ ਤੇ ਝੂਠਾ ਪਰਚਾ ਦਰਜ ਕੀਤਾ।
ਭਾਈ ਸਾਹਿਬ, ਪੱਕਾ ਮੋਰਚਾ ਲੱਗ ਸਕਦਾ ਜੇ ਪਰਚਾ ਨਹੀਂ ਰੱਦ ਹੋਵੇਗਾ?
ਸਭ ਲੱਗੂਗਾ, ਸਭ ਲੱਗੂ।
ਡਰੋਨ ਦੇ ਨਾਲ ਉਹਨਾਂ ਵੀਡੀਓਗ੍ਰਾਫੀ ਕੀਤੀ ਜਾ ਰਹੀ ਆ, ਤਸਵੀਰਾਂ ਕੈਦ ਕੀਤੀਆਂ ਰਹੀਆਂ, ਜਿਹੜੇ ਕਿ ਕਹਿੰਦੇ ਕਿ ਨਿਆਂਇਕ ਜਥੇਬੰਦੀਆਂ ਲਾਠੀ ਚਾਰਜ ਕਰ ਰਹੀ ਹੈ ਪੁਲਿਸ ਦੇ ਉੱਪਰ।
ਕੋਈ ਨਹੀਂ, ਸਾਰਾ ਕੁਝ ਇਹਨਾਂ ਨੂੰ ਦੱਸਾਂਗੇ ਫਿਰ।
ਦੇਖੋ ਜੀ, ਭਾਈ ਸਾਹਿਬ ਦੇ ਵੱਲੋਂ ਐਲਾਨ ਕੀਤਾ ਗਿਆ ਵਾ।